ਬਾਬਾ ਜੀ ਕੀ ਨਾ ਆਪਣਾ ਮੈਂ ਭਾਈ ਗੁਰਜਨ ਸਿੰਘ ਜੀ ਅੱਜ ਦਾ ਥੈਂਕ ਯੂ ਆ ਸਭ ਦੀ ਤੇ ਇੱਕ ਵਾਰ ਸਭ ਦੀ ਅੱਜ ਜਿਹੜਾ ਇਹ ਖਾਲਸਾ ਪੰਥ ਜੀ ਸਾਧਨਾ ਦੇ ਉਸ ਨੂੰ ਮੁੱਖ ਰੱਖਦੇ ਹਾਂ ਗੁਰੂ ਘਰ ਵਿਖੇ ਵਿਸ਼ੇਸ਼ ਸਮਾਗਮ ਕਰਾਇਆ ਗਿਆ ਬੱਚਾ ਦੇ ਲਿਖਤੀ ਪੇਪਰ ਲੱਤੇ ਗਏ ਨੇ ਕੀ ਕਹਿਣਾ ਸਾਉਂ ਕੇ ਸਵੰਦੇ ਅੱਜ ਸਿੱਖ ਪੰਥ ਦੀ ਵਿਰਾਸਤ ਜਿਹੜੇ ਨੌਜਵਾਨ ਸਭਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਰਾਸ਼ਟਰੀ ਸੂਚ ਮੈਂਬਰ ਸੰਗਤ ਦੇ ਸਹਿਯੋਗ ਨਾਲ ਵਿਸਾਖੀ ਦੇ ਦਿਹਾੜੇ ਨੂੰ ਮਨਾ ਰਹੇ ਹਾਂ ਖਾਲਸਾ ਸਾਧਨਾ ਦੇ ਇਸ ਦੀ ਖੁਸ਼ੀ ਦੇ ਅੰਦਰ ਬਹੁਤ ਵੱਡਾ ਸੰਗਤ ਦੇ ਨਾਲ ਮਿਲ ਜੁਲ ਕੇ ਉਪਰਾਲਾ ਕੀਤਾ ਗਿਆ ਹੈ ਜੋ ਬੱਚਿਆਂ ਦਾ ਲਿਖਤੀ ਪੇਪਰ ਛੋਟੇ ਬੱਚਿਆਂ ਤੋਂ ਇਤਿਹਾਸ ਸੁਣਿਆ ਗਿਆ ਸੋ ਇਹ ਬਹੁਤ ਵੱਡਾ ਬਹੁਤ ਸੋਹਣਾ ਪਹਲ ਹੈ ਤਾਂ ਕਿ ਆਪਾਂ ਆਪਣੀ ਬੱਚਿਆਂ ਨੂੰ ਪੀੜੀ ਨੂੰ ਇਤਿਹਾਸ ਨਾਲ ਜੋੜ ਸਕੀਏ ਕਿੰਨੇ ਕੁ ਬੱਚੇ ਨੇ ਜਿਹੜੇ ਇਸ ਸਮਾਗਮ ਦੇ ਵਿੱਚ ਅੱਜ ਪਹੁੰਚੇ ਨੇ ਕਿਸ-ਕਿਸ ਥਾਂ ਤੋਂ ਜਿਹੜੇ ਬੱਚਿਆਂ ਨੇ ਭਾਗ ਲਇਆ ਇੱਥੇ ਅੱਜ ਦੇ ਕੰਪੀਟੀਸ਼ਨ ਦੇ ਵਿੱਚ ਤਕਰੀਬਨ 200 ਤੋਂ ਉੱਪਰ ਬੱਚੇ ਨੇ ਭਾਗ ਲਿਆ ਸਾਰੇ ਮਲੇਰਕੋਟਲਾ ਸ਼ਹਿਰ ਦੇ ਵਿੱਚੋਂ ਸਾਰੇ ਗੁਰਦੁਆਰਾ ਸਾਹਿਬ ਸਾਰੇ ਮਹੱਲਿਆਂ ਦੇ ਵਿੱਚੋਂ ਬੱਚੇ ਪਹੁੰਚੇ ਨੇ ਕੀ ਜਿਹੜੇ ਬੱਚੇ ਅੱਜ ਟੈਸਟ ਦੇ ਰਹੇ ਨੇ ਗੁਰਬਾਣੀ ਦੇ ਸੰਬੰਧ ਦੇ ਵਿੱਚ ਇਹ ਇਹਨਾਂ ਨੂੰ ਪਹਿਲਾਂ ਤਿਆਰੀ ਕਰਵਾਈ ਗਿਆ ਕਿ ਬੱਚਿਆਂ ਦੇ ਆਪਣੇ ਲੈਵਲ ਦੇ ਬੱਚਿਆਂ ਤੋਂ ਲਿੱਤਾ ਜਾ ਰਿਹਾ ਟੈਸਟ ਅਸੀਂ ਪਹਿਲਾਂ ਦੀ ਸਾਰੀ ਤਿਆਰੀ ਕਰਵਾਈ ਹੈ ਬੱਚਿਆਂ ਦੀ ਸਾਰਿਆਂ ਨੂੰ ਸਿਸ਼ਟਾ ਬਣਾ ਕੇ ਪਹਿਲਾਂ ਪੇਪਰ ਸ਼ੀਟਾਂ ਬਕਤੀਆਂ ਗਈਆਂ ਨੇ ਸੋ ਫਿਰ ਉਹਨਾਂ ਨੂੰ ਸਾਰਾ ਅਨਸਰ ਸ਼ੀਟਾਂ ਦਿੱਤੀਆਂ ਗਈਆਂ ਇਤਿਹਾਸ ਪੜਨ ਵਾਸਤੇ ਦਿੱਤਾ ਗਿਆ ਫਿਰ ਅੱਜ ਉਹਨਾਂ ਦਾ ਅਸੀਂ ਲਿਖਤੀ ਪੇਪਰ ਲੈ ਰਹੇ ਹਾਂ ਛੋਟੇ ਬੱਚਿਆਂ ਤੋਂ ਸੁਣ ਰਹੇ ਹਾਂ ਜਿਵੇਂ ਕਿ ਬੱਚਿਆਂ ਦੇ ਪੋਜੀਸ਼ਨਾਂ ਕਿੰਨਿਆ ਕੱਢੇ ਜਾਣਗੇ ਕਿਵੇਂ ਦੀ ਬੱਚਿਆਂ ਦੀ ਹੌਸਲਾ ਵਜੇ ਜਿਹੜੀ ਕੀਤੀ ਜਾਊਗੀ ਦੇਖੋ ਇਹਦੇ ਵਿੱਚ ਹਰ ਬੱਚੇ ਨੂੰ ਇਨਾਮ ਦਿੱਤਾ ਜਾਵੇਗਾ ਤਾਂ ਕਿ ਅਗੋਂ ਵਾਸਤੇ ਉਤਸ਼ਾਹ ਨਾਲ ਆਪਣਾ ਇਤਿਆਸ ਨਾਲ ਗੁਰੂ ਘਰ ਨਾਲ ਜੁੜ ਸਕੇ ਸੋ ਪੋਜੀਸ਼ਨ ਜਿਹੜੇ ਪਹਿਲੇ ਦੂਜੇ ਨੰਬਰ ਤੀਜੇ ਨੰਬਰ ਦੇ ਪੋਜੀਸ਼ਨਾਂ ਬੱਚੇ ਆਉਣਗੇ ਉਹਨਾਂ ਨੂੰ ਬਸੇ ਇਨਾਮ ਤੇ ਆਣਗੇ ਅੰਤ ਵਿੱਚ ਕੀ ਮੈਸੇਜ ਦੇਵਾਂਗਾ ਤੁਸੀਂ ਜਿਹੜੇ ਬੱਚੇ ਇਸ ਟੈਸਟ ਦੇ ਤੋਂ ਵਾਂਝੇ ਰਹਿ ਗਏ ਹਨ ਜਾਂ ਉਹਨਾਂ ਵਿੱਚ ਉਤਸ਼ਾਹ ਪੈਦਾ ਕਰਨ ਵਾਸਤੇ ਕਿਹੋ ਜਿਹੇ ਕਦਮ ਲੈਣਗੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਦੋ ਦਵਾਰਾ ਸੀ ਕੋਈ ਵੀ ਸੰਸਥਾ ਉਪਰ ਆਲਾ ਕਰਦੀ ਹੈ ਸ਼ਹਿਰ ਦੇ ਵਿੱਚੋਂ ਸੋ ਜਿਵੇਂ ਹੁਣ ਸਿੱਖ ਪੰਥ ਬਰਾਸ ਬੱਚਿਆਂ ਨੇ ਆਪਣਾ ਨੌਜਵਾਨਾਂ ਨੇ ਕੀਤਾ ਸੋ ਬੇਨਤੀ ਕਰਦੇ ਹਾਂ ਉਹਨਾਂ ਨੂੰ ਕੋਈ ਜ਼ਰੂਰ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਇਹ ਜਿਹੇ ਕੋਈ ਧਾਰਮਿਕ ਪ੍ਰੀਖਿਆ ਹੁੰਦੀ ਆ ਆਪ ਕੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਭਾਗ ਲੈਣ ਦੀ ਪ੍ਰੇਰਿਤ ਕਰਨ ਸੋ ਸਾਡਾ ਜਿੱਥੇ ਸਹਿਯੋਗ ਆ ਅਸੀਂ ਵੀ ਸਹਿਯੋਗ ਦੇਣ ਲਈ ਤਿਆਰ ਆ ਸਾਰੇ ਬਾਬਾ ਜੀ ਬਹੁਤ ਵਧੀਆ ਤੁਹਾਡਾ ਪ੍ਰਾਲਾ ਬੱਚੇ ਮਤਲਬ ਸਿੱਖ ਧਰਮ ਨਾਲ ਜੁੜ ਰਹੇ ਨੇ ਹਨ ਤੇ ਜਿਵੇਂ ਅੱਜ ਕੱਲ ਦੇ ਦੇਖ ਲੈਣੇ ਦੇਖ ਰਹੇ ਆ ਅਸੀਂ ਬੱਚੇ ਨੌਜਵਾਨ ਜ਼ਿਆਦਾਤਰ ਮੋਬਾਈਲ ਨਾਲ ਜੁੜਾ ਕਨੈਕਟਰ ਰਹਿੰਦੇ ਨੇ ਇਹ ਤੁਹਾਡੇ ਬਹੁਤ ਵਧੀਆ ਪਰਾਲਾ ਇੱਕ ਜਿਹੜਾ ਬੱਚੇ ਇਸੇ ਇਸੇ ਮਤਲਬ ਧਾਰਮਿਕ ਧਰਮ ਨਾਲ ਜੁੜਨਗੇ ਅੱਗੇ ਤੋਂ ਵੀ ਸਿੱਖਣਗੇ ਕੀ ਕਹੂੰਗਾ ਉਹਨਾਂ ਨਾਲ ਸਮੇਂ ਦੇ ਵਿੱਚ ਵੀ ਇਹ ਪਰਾਲੇ ਤੁਹਾਡੇ ਹੁੰਦੇ ਰਹਿਣਗੇ ਅਸੀਂ ਸ਼ੁਰੂ ਕਰਦੇ ਰਹਾਂਗੇ ਸੰਗਤ ਸਾਡੀ ਖੜੀ ਹੈ ਸਾਰੀ ਸੋ ਬਹੁਤ ਸਾਰੀਆਂ ਸਖਸੀ ਤੁਹਾਡੇ ਸ਼ਹਿਰ ਦੀਆਂ ਸਾਦਾ ਖੜੀ ਉਹ ਵੀ ਸਾਨੂੰ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਪਹੁੰਚੇ ਨੇ ਹੋਰ ਸਾਡੇ ਸਾਰੇ ਵੀਰ ਖੜੇ ਨੇ ਸੋ ਸਾਨੂੰ ਬਹੁਤ ਸਹਿਯੋਗ ਮਿਲਿਆ ਸ਼ਹਿਰ ਦਾ ਤੇ ਹੋਰ ਵੀ ਪੰਥਕ ਸ੍ਰੀ ਏਦਾਂ ਸਾਡੇ ਨੂੰ ਬਹੁਤ ਸਹਿਯੋਗ ਕੀਤਾ ਇਸ ਸਮਾਗਮ ਦੇ ਲਈ ਸਾਨੂੰ ਹਾਂਜੀ ਕਿਨਾ ਬਾਪਾ ਜੀ ਹਾਂ ਮੇਰਾ ਨਾਮ ਜਸਵੰਤ ਸਿੰਘ ਜਰ ਜੀ ਅੱਜ ਜਿਹੜਾ ਤੁਸੀਂ ਗੁਰਦੁਆਰਾ ਸ੍ਰੀ ਤੇਗ ਬਹਾਦਰ ਸਾਹਿਬ ਮਲੇ ਕੋਟਲੇ ਵਿਖੇ ਪਹੁੰਚੇ ਹੋ ਬੱਚਿਆਂ ਦੀ ਪ੍ਰੀਖਿਆ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸਵੰਧ ਦੇ ਵਿੱਚ ਹਾਂ ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਅੱਤੇ ਇਹ ਸਾਖੀ ਨੂੰ ਸਮਰਪਿਤ ਸਾਰੇ ਹੀ ਸਾਡੇ ਇੱਕ ਸੰਸਥਾ ਸਾਡੇ ਨੌਜਵਾਨੀ ਦੀ ਰੰਗ ਦਾ ਬਣਿਆ ਹੋਇਆ ਜਿਹਦਾ ਨਾਮ ਸਿੱਖ ਪੰਥ ਦੀ ਵਿਰਾਸਤ ਹੈ ਜੀ ਤੇ ਸਾਰੇ ਹੀ ਵੀਰਾਂ ਨੇ ਇਹ ਗੁਰਮਤਾ ਕੀਤਾ ਸੀ ਕਿ ਵਿਸਾਖੀ ਨੂੰ ਸਮਰਪਿਤ ਕੋਈ ਕਾਰਜ ਜਿਹੜਾ ਮਲੇ ਕੋਲ ਦੇ ਵਿੱਚ ਕੀਤਾ ਜਾਵੇ ਜਿਸ ਦੇ ਸੰਬੰਧ ਵਿੱਚ ਅਸੀਂ ਗੁਰਦੁਆਰਾ ਗੁਰਦੇਵਦਰ ਸਾਹਿਬ ਦੀ ਕਮੇਟੀ ਦੇ ਨਾਲ ਤੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥ ਸਾਹਿਬ ਦੇ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਅਸੀਂ ਤਿੰਨ ਬੱਚਿਆਂ ਦੇ ਏਜ ਗਰੁੱਪ ਵੰਡੇ ਸੀ ਜੇ 5 ਤੋਂ 8 ਸਾਲ ਦੇ ਬੱਚੇ 9 ਤੋਂ 12 ਸਾਲ ਦੇ 13 ਤੋਂ 15 ਸਾਲ ਦੇ ਤੇ ਤਿੰਨੇ ਏਜ ਗਰੁੱਪਾਂ ਦੇ ਬੱਚਿਆਂ ਲਈ ਇੱਕ ਪੇਪਰ ਤਿਆਰ ਕੀਤਾ ਗਿਆ ਕੁਐਸਚਨ ਆਂਸਰ ਬਣਾਏ ਗਏ ਤੇ ਉਹ ਆਂਸਰ ਸ਼ੀਟਾਂ ਬੱਚਿਆਂ ਦੇ ਵਿੱਚ ਵੰਡਿਆ ਗਈਆਂ ਤਾਂ ਕਿ ਇਹ ਬੱਚਿਆਂ ਕੋਲ 1 ਮਹੀਨੇ ਦਾ ਸਮਾਂ ਸੀ ਉਸ ਸਮੇਂ ਦੇ ਬਾਅਦ ਬੱਚਿਆਂ ਦਾ ਅੱਜ ਜਿਹੜਾ 7 ਅਪ੍ਰੈਲ 2024 ਨੂੰ ਬੱਚਿਆਂ ਦਾ ਗੁਰਦੁਆਰਾ ਗੁਰਦੇਵਦਰ ਸਾਹਿਬ ਵਿਖੇ ਪੇਪਰ ਹੋ ਰਿਹਾ ਜੀ ਜਿਹੜੇ ਵੀ ਬੱਚੇ ਇਹਦੇ ਵਿੱਚ ਪਹਿਲੀਆਂ 3 ਪੋਜੀਸ਼ਨਾਂ ਹਾਸਲ ਕਰਨਗੇ ਉਹਨਾਂ ਵਾਸਤੇ ਵਿਸ਼ੇਸ਼ ਇਨਾਮ ਉਹਨਾਂ ਨੂੰ ਦਿੱਤਾ ਜਾਵੇਗਾ ਉਸ ਤੋਂ ਇਲਾਵਾ ਜਿਹੜੇ ਬੱਚੇ ਇਸ ਪ੍ਰੀਖਿਆ ਵਿੱਚ ਭਾਗ ਲੈਣੇ ਸਾਰਿਆਂ ਦਾ ਹੀ ਸਨਮਾਨ ਕੀਤਾ ਜਾਵੇਗਾ ਸਮਾਨ ਦੇ ਰੂਪ ਦੇ ਵਿੱਚ ਉਹਨਾਂ ਨੂੰ ਸਾਡੇ ਮੁੱਖ ਇਤਿਹਾਸਿਕ ਸਥਾਨਾਂ ਦਾ ਇਤਿਹਾਸ ਨਾਲ ਸੰਬੰਧਿਤ ਸਪੇ ਟਰੈਕਟ ਜਿਹੜੇ ਆ ਉਹ ਬੱਚਿਆਂ ਨੂੰ ਦਿੱਤੇ ਜਾਣਗੇ ਤਾਂ ਕਿ ਉਹ ਆਪਣੇ ਇਤਿਹਾਸ ਤੋਂ ਜਾਣੂ ਹੋ ਸਕਣ ਆਪਣੇ ਇਤਿਹਾਸ ਨੂੰ ਪੜ ਸਕਣ। ਬਾਬਾ ਜੀ ਇਸ ਗੁਰੂ ਘਰ ਦੇ ਵਿੱਚ ਤੁਹਾਡਾ ਇਹ ਪਹਿਲਾ ਪ੍ਰੋਗਰਾਮ ਆ ਕਿ ਪਹਿਲੇ ਵੀ ਇਹ ਜਿਹਾ ਅਕਸਰ ਪ੍ਰੋਗਰਾਮ ਕਿ ਹੁੰਦੇ ਰਹਿੰਦੇ ਹੋ। ਨਹੀਂ ਇਹ ਗੁਰਦੁਆਰਾ ਸਾਹਿਬ ਦੇ ਨਾਲ ਪਹਿਲਾ ਹੀ ਸਾਡਾ ਪ੍ਰੋਗਰਾਮ ਆ ਜੀ ਤੇ ਗੁਰਸੰਮਾਨ ਦੇ ਅੱਗੇ ਕਿਰਪਾ ਕਰਨ ਤੇ ਅੱਗੇ ਤੋਂ ਹੋਰ ਇਸ ਤਰ੍ਹਾਂ ਦੇ ਪ੍ਰੋਗਰਾਮੇ ਵੱਧ ਚੜ ਕੇ ਹੁੰਦੇ ਜਾਣਗੇ। ਜਿਹੜੀ ਆਪਣੀ ਸੰਸਥਾ ਹੈਗੀ ਆ ਸੰਸਥਾ ਦਾ ਮੇਨ ਕੋ ਦਫ਼ਤਰ ਆਪਣਾ ਕਿੱਥੇ ਆ ਕਿ ਜਿੱਥੇ ਕੋ ਬੱਚੇ ਚ ਤੱਕ ਨਹੀਂ ਪਹੁੰਚ ਕਰ ਸਕਦੇ ਮਿਲਣਾ ਚਾਹੁੰਦੇ ਹੁਣ ਤੁਹਾਨੂੰ ਇਸ ਸੰਬੰਧ ਦੇ ਵਿੱਚ ਲਿਟਰੇਚਰ ਆਉਣ ਵਾਸਤੇ ਸਾਡਾ ਜਿਹੜਾ ਮੇਨ ਆਫਿਸ ਵਾਸੀ ਆ ਵੈਸੇ ਕੋਈ ਨਹੀਂ ਹੈ ਅਸੀਂ ਘਰ ਦੇ ਵਿੱਚ ਆਪਸ ਵਿੱਚ ਸਾਰੇ ਮੀਰ ਬੈਠਦੇ ਆ ਤੇ ਇਤਿਹਾਸ ਨੂੰ ਲੈ ਕੇ ਸਿੱਖ ਇਤਿਹਾਸ ਨੂੰ ਲੈ ਕੇ ਜਿੰਨਾ ਗੁਰੂ ਮਹਾਰਾਜ ਸਾਹਿਬ ਸੰਗਠਾ ਬਖਸ਼ਿਆ ਜਾਂ ਸੋਜੀ ਬਖਸ਼ਿਆ ਉਹਨੂੰ ਲੈ ਕੇ ਅਸੀਂ ਜਿੰਨਾ ਵੀ ਮਾੜਾ ਮੋਟਾ ਸਾਡੇ ਕੋਲ ਕਾਰਜ ਹੁੰਦਾ ਸੀ ਕਰਨ ਦੀ ਕੋਸ਼ਿਸ਼ ਕਰਦੇ ਆ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਨਸੀਰ ਅਫਤਰ ਹੈ ਆ ਸਿੱਖ ਨੂੰ ਸਾਂਝਾ ਸਾਡੀ ਸੰਸਥਾ ਉਹਦੇ ਕਰਨ ਹੁੰਦੇ ਅਸੀਂ ਕੰਮ ਕਰਦੇ ਆ ਸਾਰੀਆਂ ਤਾਰੀਫਾਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਾਜਨਾ ਹਰ ਤੇ ਪਾਲਨਾ ਹੈ ਉਸੇ ਕਰੱਪ ਨੂੰ ਵੀ ਵਕ ਵਕ ਪਾਸ਼ਾ ਰੋ ਵਿੱਚ ਅੱਲਾਹ ਹਕਾਲ ਕੁ ਵਾਗੂ ਪ੍ਰਮਾਤਮਾ ਨਾਉ ਨਾਉ ਅਤਿ ਨਮਤ ਹੋ ਰਾਇਆ ਤਰੰਗਾਂ ਸ੍ਰੀ ਗੁਰੂ ਗੋਬਿੰਦ ਸਿੰਘ ਪ੍ਰਭਾਤੀਆਂ ਦੇ 1749 ਚ ਤਾਂ ਗੁਰਬਾਣੀ ਦਾ ਫਰਮਾਨ ਆ ਅੱਗ ਅੱਲਾਹ ਨੂੰ ਪਾਇਆ ਕੁਦਰਤ ਕੇ ਸਭ ਤੋਂ ਇੱਕ ਰੂਪ ਤੇ ਸਭ ਤੋਂ ਉਪਯੋਗਕ ਹੋਂਦ ਪਰ ਇੱਕ ਬੰਦੇ ਮੈਂ ਅੱਜ ਦੇ ਜਿਹੜਾ ਪ੍ਰੋਗਰਾਮ ਕੀਤਾ ਹੈ ਜਿਸ ਵਿੱਚ ਦਰਵਾ ਨੇ ਬੜਾ ਇਹ ਸਵਾਗਤਯੋਗ ਕਦਮ ਹੈ ਔਰ ਮੈਨੂੰ ਇਸ ਦੀ ਦਿਲੀ ਮੁਬਾਰਕਵਾਦ ਦਿੰਨਾ ਕਿੰਨੇ ਵੀ ਸ਼ਖਸੀਤਾਂ ਨੇ ਕਬੂਲ ਕੀਤਾ ਹੈ ਕਿਉਂਕਿ ਕਿਸੇ ਕੌਮ ਨੂੰ ਅਗਰ ਖਤਮ ਕਰਨਾ ਹੋਵੇ ਨਾ ਤਾਂ ਉਹਦੇ ਧਰਮ ਗਰਾਂ ਦੀ ਭਾਸ਼ਾ ਤੋਂ ਕੱਟਦਾ ਜਾਵੇ। ਕਿਉਂਕਿ ਉਹ ਅਪਹਾਜ ਹੁੰਦੀ ਹੈ। ਇਸ ਤੋਂ ਪਹਿਲਾਂ ਮੈਂ ਯਕੀਨਨ ਜ਼ਰੂਰ ਕਾਸ਼ਟ ਕਰੂੰਗਾ ਜਿੰਨੇ ਬੱਚੇ ਸਾਡੇ ਦੂਸਰੇ ਸਕੂਲਾਂ 'ਚ ਪੜ੍ਹਦੇ ਨੇ, ਇੰਗਲਿਸ਼ ਪੜ੍ਹਦੇ ਨੇ, ਉਹਨਾਂ ਨੂੰ ਪੰਜਾਬੀ ਨਾਲ ਜੋੜਿਆ ਜਾਵੇ। ਅਗਰ ਉਹ ਪੰਜਾਬੀ ਤੋਂ ਕੱਢ ਗਏ ਤਾਂ ਸਾਡਾ ਧਰਮ ਗਰਾਂ ਪੰਜਾਬੀ じゃ। ਗੁਰਬਾਣੀ ਠੀਕ ਨਹੀਂ ਉਹ ਉਹਨਾਂ ਨੂੰ ਧਰਮ ਨਾਲ ਕੱਟਣਾ ਸਾਨਾ ਹੁੰਦਾ ਹੈ। ਇਸ ਲਈ ਪਹਿਲੇ ਦੰਬਰ ਤੇ ਉਹਨਾਂ ਨੂੰ ਪੰਜਾਬੀਆਂ ਜੋੜਿਆਵੇ, ਦੂਸਰਾ ਗੁਰਬਾਣੀ ਨਾਲ ਜ਼ਰੂਰ ਜੋੜਿਆ ਜਾਵੇ। ਕਿਉਂਕਿ ਇਤਿਹਾਸ ਹਮੇਸ਼ਾ ਰੰਗੜੁੰ ਸਾਨੂੰ ਚਾਹੀਦਾ ਇੱਕ ਸੱਚੇ ਸਿੱਖ ਲਈ ਹਰ ਹਾਲਤ ਚ ਗੁਰਬਾਣੀ ਦੇ ਕੇ ਸਿਰ ਨਵਾਉਣਾ ਜ਼ਰੂਰੀ ਹੈ ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕਸੂਰਤੀ ਤੇ ਖਰੀ ਉਤਰਦੀ ਹੈ ਗੁਰਬਾਣੀ ਨਾਲ ਮੇਲ ਖਾਂਦੀ ਹੈ ਉਹ ਸਾਡੇ ਲਈ ਮੰਨਣੀ ਹੋਵੇ ਪਰ ਇਤਿਹਾਸ ਦੀ ਜਿਹੜੀ ਘਟਨਾ ਗੁਰਬਾਣੀ ਦੀ ਕਸੂਰਤੀ ਤੇ ਖਰੀ ਉਤਰਦੀ ਹੈ ਗੁਰਬਾਣੀ ਨਾਲ ਮੇਲ ਨਹੀਂ ਖਾਂਦੀ ਜਾਂ ਗੁਰਬਾਣੀ ਦੇ ਉਲਟ ਹੈ ਉਹ ਸਾਡੇ ਲਈ ਕਦੇ ਵੀ ਕਰਨੀ ਨੀ ਹੋ ਸਕਦੀ ਕਿਉਂਕਿ ਇੱਕ ਸੱਚੇ ਸਿੱਖ ਲਈ ਹਰ ਹਾਲਤ ਚ ਗੁਰਬਾਣੀ ਦੇ ਸਿਰ ਨਵਾਉਣਾ ਜ਼ਰੂਰੀ ਹੈ ਤੇ ਇਹ ਬਹੁਤ ਅੱਛਾ ਔਰ ਇਹ ਜਿਹੜਾ ਸ਼ੁਰੂਆਤ ਹੋਈ ਨਾ ਇਹ ਬਹੁਤ ਜ਼ਰੂਰੀ ਹੈ ਜਿਸ ਤਰ੍ਹਾਂ ਅੱਜ ਹਰ ਆਦ ਮਾਰੇ ਨੇ ਉਹਦੇ ਸਭ ਤੋਂ ਵੱਡਾ ਕ ਕਿਸੇ ਧਾਮੇ ਤਹਾ ਪਰ ਧਰਮ ਹੀ ਧਾਰਮਿਕ ਨਹੀਂ ਆ। ਇਹ ਤਾਂ ਅਸੀਂ ਪੈਰ ਆਵੇ ਦੇ ਧਾਰਮਿਕ ਆ ਜਾਂ ਜਨਮ ਦੇ ਧਾਰਮਿਕ ਆ ਜਾਂ ਨਾਮ ਦੇ ਧਾਰਮਿਕ ਆ। ਜਦੋਂ ਅਸੀਂ ਗੁਰਵਾਨਾਂ ਨੂੰ ਜੋੜਾਂਗੇ, ਸਾਡੇ ਸੱਚੇ ਇਤਿਹਾਸਾਂ ਨੂੰ ਜੋੜਾਂਗੇ ਤਾਂ ਅਸੀਂ ਧਰਮ ਦੇ ਧਾਰਮਿਕ ਬਣਾਗੇ। ਕਿਉਂਕਿ ਧਰਮ ਤੋੜਦਾ ਨਹੀਂ ਹੈ, ਜੋੜਦਾ ਹੈ ਹਮੇਸ਼ਾ। ਧਰਮ ਪਿਆਰ ਸਿਖਾਉਂਦਾ ਹੈ, ਨਫ਼ਰਤ ਨਹੀਂ ਸਿਖਾਉਂਦਾ। ਜਿਹੜੀ ਚੀਜ਼ ਸਾਡੇ ਵਿੱਚ ਘਰ ਨਫ਼ਰਤ ਆ ਰਹੀ ਹੈ, ਉਹ ਆ ਧਰਮ ਹੈ, ਆ ਧਰਮ ਹੈ, ਆ ਧਰਮ ਧਰਮ ਦੇ ਪਿੱਛੇ। ਤੁਸੀਂ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਵੋਗੇ? ਚਾਹੇ ਉਹ ਸਿੱਖ ਧਰਮ ਦੇ ਹੋਣ, ਚਾਹੇ ਮੁ ਇਹ ਤੋਂ ਮਾਵਾਂ ਬਿਲਕੁਲ ਜਿਹੜੀ ਸਭ ਤੋਂ ਵੱਡਾ ਅਸਾਸਾ ਇਸ ਗੁੰਦੇ ਆ ਉਹਦੀ ਤੰਦਰੁਸਤੀ ਨਹੀਂ ਹੁੰਦੀ ਮਕਾਨ ਨਾ ਬੈਂਕ ਪ੍ਰੈਸ ਨਹੀਂ ਹੁੰਦਾ ਉਹਦੀ ਔਲਾਦ ਹੁੰਦੀ ਹੈ ਅਗਰ ਔਲਾਦ ਤੁਸੀਂ ਸੰਭਾਲੀ ਨਾ ਤਾਂ ਬਿਲਕੁਲ ਕੁਝ ਵੀ ਨਾ ਰਹਾ ਇਫ ਅ ਪਰਸਨ ਇਜ਼ ਲਾਸਟ ਨਥਿੰਗ ਇਜ਼ ਲਾਸਟ ਇਫ ਹੈਲਥ ਇਜ਼ ਲਾਸਟ ਸਮਥਿੰਗ ਇਜ਼ ਲਾਸਟ ਇਫ ਕੈਰੇਕਟਰ ਇਜ਼ ਲਾਸਟ ఎవਰੀਥਿੰਗ ਇਜ਼ ਲਾਸਟ ਅਗਰ ਤੁਹਾਡੇ ਬੱਚਿਆਂ ਦਾ ਕੈਰੇਕਟਰ ਹੋਗਾ ਕੁਝ ਨਾ ਕੋ ਵਿਖਾ ਹੋ ਉਹਨਾਂ ਨੇ ਤੁਹਾਨੂੰ ਹੁਣ ਜਾ ਕਰ ਲੈ ਲੋਕ ਕਹਿੰਦੇ ਇਹ ਉਹਦਾ ਬੱਚਾ ਹੈਗਾ ਇਸ ਲਈ ਇਹ ਸਾਰੀ ਚੀਜ਼ ਚੱਲਦੀ ਰਹਿੰਦੀ ਬੱਚਿਆਂ ਦਾ ਕੈਰੇਕਟਰ ਬਣਾਉਣਾ ਬਹੁਤ ਜ਼ਰੂਰੀ ਹੈ ਪਰ ਇਹ ਸਾਡੀ ਅਸਲ ਅਸਾ ਸਾਡੀ ਅਸਲ ਐਸੈਟ ਹੈ ਸਾਡੀ ਅਸਲ ਪੂੰਜੀ ਹੈ